ਦੇਸ਼ ਦੀ ਰਾਜਧਾਨੀ ਦਿੱਲੀ ਤੋਂ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਬਾਰੇ ਸੁਣ ਕੇ ਇੱਕ ਵਾਰ ਨੂੰ ਤਾਂ ਤੁਸੀਂ ਵੀ ਸੋਚਾਂ ਦੇ ਵਿੱਚ ਪੈ ਜਾਓਗੇ। ਦਰਅਸਲ ਬੁੱਧਵਾਰ ਸ਼ਾਮ ਨੂੰ ਸੋਲਾਂ ਸਾਲਾ ਨਾਬਾਲਗ ਟੀਵੀ ਦਾ ਰਿਮੋਟ ਲੈ ਕੇ ਇੱਕ ਬੈਂਕ ਪਹੁੰਚ ਜਾਂਦਾ ਹੈ, ਜਿੱਥੇ ਉਸਨੇ ਰੌਲਾ ਪਾਇਆ ਅਤੇ ਬੈਂਕ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਤੇ ਬੈਂਕ ਲੁੱਟਣ ਦੀ ਵੀ ਕੋਸ਼ਿਸ਼ ਕੀਤੀ। ਇੰਨਾ ਸੁਣ ਕੇ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਇਹ ਕੀ ਗੱਲ ਬਣਦੀ ਹੈ। ਦਰਅਸਲ ਧਮਕੀ ਸੁਣ ਕੇ ਬੈਂਕ ਮੁਲਾਜ਼ਮਾਂ ਦੇ ਵਿੱਚ ਵੀ ਦਹਿਸ਼ਤ ਫੈਲ ਗਈ। ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਦੋਸ਼ੀ ਲੜਕੇ ਨੂੰ ਗ੍ਰਿਫਤਾਰ ਕਰ ਲਿਆ। ਇਹ ਘਟਨਾ ਪੱਛਮੀ ਦਿੱਲੀ ਦੇ ਵਿਕਾਸਪੁਰੀ ਇਲਾਕੇ ਦੀ ਹੈ। ਜਾਣਕਾਰੀ ਅਨੁਸਾਰ ਬੀਤੀ ਰਾਤ ਅੱਠ ਵਜੇ ਦੇ ਕਰੀਬ ਵਿਕਾਸਪੁਰੀ ਥਾਣੇ 'ਚ ਪੀਸੀਆਰ ਦੀ ਕਾਲ ਆਉਂਦੀ ਹੈ, ਜਿਸ 'ਚ ਦੱਸਿਆ ਜਾਂਦਾ ਹੈ ਕਿ ਇੱਕ ਵਿਅਕਤੀ ਪਲਾਸਟਿਕ ਦਾ ਡੱਬਾ ਅਤੇ ਪਰਚੀ ਲੈ ਕੇ ਐਕਸਿਸ ਬੈਂਕ 'ਚ ਦਾਖਲ ਹੋਇਆ ਹੈ, ਜਿਸ ਤੇ ਪੈਸਿਆਂ ਦੀ ਮੰਗ ਲਿਖੀ ਹੋਈ ਸੀ। ਬੈਂਕ ਅੰਦਰ ਵੜ ਕੇ ਉਸਨੇ ਰੌਲਾ ਪਾਇਆ ਕਿ ਉਸ ਨੂੰ ਪੈਸੇ ਦਿੱਤੇ ਜਾਣ, ਨਹੀਂ ਤਾਂ ਉਹ ਬੈਂਕ ਨੂੰ ਉਡਾ ਦੇਵੇਗਾ। ਮੁਲਜ਼ਮ ਨੇ ਬੈਂਕ ਮੁਲਾਜ਼ਮਾਂ ਤੋਂ ਦਸ ਲੱਖ ਰੁਪਏ ਦੀ ਮੰਗ ਕੀਤੀ ਸੀ। ਪੁਲਿਸ ਨੇ ਦੱਸਿਆ ਕਿ ਸ਼ਿਕਾਇਤ ਮਿਲਣ ਤੋਂ ਬਾਅਦ ਸਥਾਨਕ ਪੁਲਿਸ ਨੇ ਕਾਰਵਾਈ ਕਰਦੇ ਹੋਏ ਉਸ ਨੂੰ ਕਾਬੂ ਕਰ ਲਿਆ। ਉਹ ਨਾਬਾਲਗ ਹੈ ਅਤੇ ਉਸ ਕੋਲ ਇੱਕ ਟੁੱਟਿਆ ਹੋਇਆ ਰਿਮੋਟ ਕੰਟਰੋਲ ਹੈ, ਜੋ ਕਿ ਟੀਵੀ ਦਾ ਲੱਗਦਾ ਹੈ। ਇਸ ਘਟਨਾ ਸੰਬੰਧੀ ਉਸ ਦੇ ਪਿਤਾ ਨੂੰ ਥਾਣੇ ਵੀ ਬੁਲਾਇਆ ਗਿਆ ਅਤੇ ਉਸ ਕੋਲੋਂ ਪੁੱਛਗਿੱਛ ਕੀਤੀ ਗਈ। ਪੁਲਿਸ ਅਨੁਸਾਰ ਹੁਣ ਮਾਮਲੇ ਦੀ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।